ਪਿਛਲੇ ਦਿਨੀ ਅਸੀਂ ਇੰਟਰਵਿਊ ਕੀਤਾ ਸੀ ਉਸ ਇੰਟਰਵਿਊ ਤੋਂ ਬਾਅਦ ਅੱਜ ਪਿੰਡਾਂ ਦੇ ਸਰਪੰਚ ਔਰ ਹੋਰ ਦੋਸਤ ਮਿੱਤਰ ਜਸ਼ਨ ਦੇ ਔਰ ਹੋਰ ਸਮਰਥਕ ਜਿਹੜੇ ਨੇ ਉਹ ਅੱਜ ਦਰਖਾਸਤ ਲੈ ਕੇ ਐਸਐਸਪੀ ਫਿਰੋਜ਼ਪੁਰ ਨੂੰ ਦੇਣ ਆਏ ਨੇ ਬਾਈ ਨੇਮ ਕਿੰਨਾ ਦੇ ਨੇਮ ਤੇ ਦਰਖਾਸਤ ਦੇਣ ਆਏ ਨੇ ਪੂਰਾ ਮਸਲਾ ਜ਼ਿਕਰ ਕਰਾਂਗੇ ਇਹਨਾਂ ਦੇ ਨਾਲ ਕੀ ਦਰਖਾਸਤ ਦੇ ਵਿੱਚ ਅੱਜ ਲਿਖਿਆ ਕਿਉਂ ਦਰਖਾਸਤ ਅੱਜ ਦੇਣ ਆਏ ਹੋ ਪਹਿਲਾਂ ਕੋਈ ਐਪਲੀਕੇਸ਼ਨ ਦਿੱਤੀ ਨਹੀਂ ਹੋਈ ਨਹੀਂ ਜੀ ਅੱਜ ਹੀ ਦੇਣ ਆ ਗਏ ਅਸੀਂ ਅੱਜ ਇਹ ਅੱਜ ਦੇਖਣ ਆਏ ਹਾਂ ਜੋ ਲੱਭੇ ਦਾ ਬੀਰ ਕਿੰਨਾ ਦੇ ਬਰਖਲਾ ਫੋਨ ਤੁਸੀਂ ਲਿਖਵਾ ਰਹੇ ਹੋ ਵੀ ਕਿੰਨਾ ਕਰਕੇ ਜਿਹੜੀ ਆ ਆਤਮ ਹੱਤਿਆ ਕੀਤੀ ਆ ਜੇਸ਼ਨ ਜੇ ਬਜਤਰ ਸਿੰਘ ਇੱਕ ਪੀਜੇ ਸਾਹਤ ਦਾ ਇੱਕ ਹੈਗਾ ਫੌਜਾ ਸਿੰਘ ਸਰ ਵਾਲੀ ਹੂੰ ਇਹਨਾਂ ਦੀ ਪੀਜੇ ਦੀ ਧਮਕੀਆਂ ਦੇ ਉੱਤੇ ਬੰਦਾ ਕੁतरी ਗਿਆ ਪਏ ਹੇ ਵਾਰ-ਵਾਰ ਮੰਗ ਕਰਦੇ ਸੀ ਹੂੰ ਬਹੁਤ ਪਰੇਸ਼ਾਨ ਹੋ ਗਏ ਹੂੰ ਅੱਛਾ ਇਹ ਹੁਣ ਤੁਹਾਡੇ ਨਾਲ ਇੰਟਰਵਿਊ ਤੁਹਾਡੀ ਹੋਈ ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਨਹੀਂ ਐਮਐਲਏ ਜਾਂ ਕਿਸੇ ਹੋਰ ਸਰਕਾਰ ਨੇ ਕੋਈ ਇਨਵੈਸਟੀਗੇਸ਼ਨ ਦੀ ਗੱਲ ਨਹੀਂ ਹੋਈ ਨਹੀਂ ਜੀ ਕੋਈ ਨਹੀਂ ਗੱਲ ਹੋਈ ਸਾਡੀ ਤੇ ਜਨਾਬ ਚਾਹੀਦਾ ਹੈ ਫੋਦਾ ਸਾਹਿਬ ਨੂੰ ਜਾਂ ਪੀਜੀ ਸਾਹਿਬ ਨੂੰ ਆਉਣਾ ਚਾਹੀਦਾ ਹੈ ਸਾਡੇ ਕੋਲ ਪਰ ਕੋਈ ਨਹੀਂ ਆਇਆ ਹੁਣ ਇਹਦੇ ਵਿੱਚ ਕੀ ਤੁਸੀਂ ਲਿਖਿਆ ਹੈ ਕਾਫੀ ਪੇਜਾਂ ਦੀ ਜਿਹੜੀ ਤੁਹਾਡੀ ਸ਼ਿਕਾਇਤ ਆ 5-6 ਪੇਜਾਂ ਦੀ ਇਹ ਜਿਵੇਂ ਜੀ ਸਰਪੰਚ ਬਣੇ ਨੇ ਜਿਵੇਂ ਜਿਵੇਂ ਸਾਡੇ ਨਾਲ ਬੀਤੀ ਏ ਓਵੇਂ ਮੈਂ ਸਾਰਾ ਕੁਝ ਲਿਖਿਆ ਹੂੰ ਜੋ ਜੋ ਵਿੱਚ ਸਾਡੇ ਨਾਲ ਬੀਤੀ ਜਿਵੇਂ ਜਿਵੇਂ ਧਮਕੀਆਂ ਆਈਆਂ ਜਾਂ ਕੋਈ ਵੀ ਗੱਲ ਉਹ ਐਵੇਂ ਇਹਦੇ ਵਿੱਚ ਹੋਰ ਵੀ ਜਿਹੜੇ ਹੈਗੇ ਨੇ ਉਹਨਾਂ ਦੇ ਖਾਸਾ ਕੀ ਦਿੱਤੀ ਹੋਈਆਂ ਨੇ ਉਹਨਾਂ ਸੁਣਾਈ ਦੇ ਜੀ ਉਹਨਾਂ ਦੇ ਵੀ ਚੱਕਨੇ ਚਾਹੀਦੇ ਅੱਛਾ ਉਸ ਇੰਟਰਵਿਊ ਤੋਂ ਬਾਅਦ ਆਪਣੀ ਤੋਂ ਬਾਅਦ ਕਾਫੀ ਰਿਕਾਰਡਿੰਗਾਂ ਬਾਹਰ ਆ ਗਈਆਂ ਨੇ ਆਪਣੇ ਜਸ਼ਨ ਦੀਆਂ ਅਫਸਰਾਂ ਦੇ ਨਾਲ ਉਹ ਸੌਰੀ ਮੁਲਾਜ਼ਮਾਂ ਦੇ ਨਾਲ ਇਹਦੇ ਪੀਏ ਦੇ ਨਾਲ ਉਹ ਤੁਹਾਡੇ ਕੋਲੇ ਫੋਨ 'ਚ ਹੈਗਾ ਡਾਟਾ ਹੋਰ ਵੀ ਰਿਕਾਰਡਿੰਗਾਂ ਜਾਂ ਕੁਝ ਨਹੀਂ ਜੀ ਸਾਡੇ ਕੋਲ ਨਹੀਂ ਹੈਗਾ ਜੀ ਹਾਂ ਦੋਸਤ ਮਿੱਤਰ ਹੀ ਉਹਨਾਂ ਦੇ ਬਾਹਰ ਕੱਢ ਰਹੇ ਨੇ ਹਾਂਜੀ ਉਹਨਾਂ ਕੋਲ ਫਿਰ ਉਹਨਾਂ ਨਾਲ ਸ਼ੇਅਰ ਕੱਢਾ ਲਿੰਦਾ ਸੀ ਹੂੰ ਸਾਡੇ ਨਾਲ ਨਹੀਂ ਸ਼ੇਅਰ ਪੱਤਰ ਸੀ ਤੁਹਾਡੀ ਕੀ ਮੰਗ ਅੱਜ ਐਸਐਸਪੀ ਕੋਲੇ ਤੁਸੀਂ ਆਇਓ ਕਿ ਇਹ ਤਾਂ ਸਾਹ ਮੰਗਦੇ ਜੇ ਸਾਨੂੰ ਤੌਰ ਨਹੀਂ ਕੋਈ ਪਤਾ ਹੀ ਦਾ ਹੂੰ ਇਨਸਾਫ ਕਿਸ ਤਰ੍ਹਾਂ ਦਾ ਜਨਤਾ ਦੇਵੇ ਇਨਸਾਫ ਜਿਵੇਂ ਸਾਰੀ ਸੰਗਤ ਕਹਿੰਦੀ ਓਵੇਂ ਹੋਣਾ ਚਾਹੀਦਾ ਹੂੰ ਮੇਰੇ ਵੀ ਆਖੇ ਨਾ ਲੱਗੋ ਸੰਗਤ ਦੇ ਆਖੇ ਲੱਗੋ ਹੂੰ ਸਾਰੀ ਪਬਲਿਕ ਦੇ ਆਖੇ ਲੱਗੋ 50 ਇੰਡੀਆ ਦਾ ਪਿਆ ਵੀ ਇਨਸਾਫ ਚਾਹੀਦਾ ਹੈ ਹੂੰ ਇਨਸਾਫ ਚਾਹੀਦਾ ਆਪਾਂ ਇਹਨਾਂ ਨੇ ਧੱਕੇ ਕੀਤੇ ਉਹਨਾਂ ਦੇ ਫਰਚੇ ਹੋਣੇ ਚਾਹੀਦੇ ਹੂੰ ਦੀਮ ਸਾਹਿਬ ਨੂੰ ਮੈਂ ਤਕਾਸ ਕਰਦਾ ਹਾਂ ਭੰਤਮਾਨ ਇਹ ਸਾਡੀ ਸੁਣੇ ਸਾਡੇ ਨਾਲ ਬਹੁਤ ਤੱਕਾ ਹੈ ਹੂੰ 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 ਬਿਲਕੁਲ ਸਰਦ ਜੀ ਤੁਸੀਂ ਵੀ ਪ੍ਰਧਾਨ ਰਹੇ ਹੋ ਸਰਪੰਚ ਯੂਨੀਅਨ ਦੇ ਸਮਰਥਨ ਹੁਣ ਦਿੱਤਾ ਅੱਜ ਬਿਲਕੁਲ ਜੀ ਪਰਿਵਾਰ ਤੋਂ ਪਰਿਵਾਰ ਨਾਲ ਪਹਿਲੇ ਦਿਨ ਤੋਂ ਹੀ ਸਾਡਾ ਸਮਰਥਨ ਸੀਗਾ ਜਦੋਂ ਇਹ ਡੈਥ ਹੋਈ ਉਸ ਦਿਨ ਵੀ ਅਸੀਂ ਗਏ ਪਰਿਵਾਰ ਕੋਲੇ ਪਰ ਉਹਨਾਂ ਨੇ 4-5 ਘੰਟੇ ਜਿਹੜਾ ਐਮਐਲਏ ਨੇ ਇਹਨਾਂ ਨੂੰ ਅੰਦਰ ਹੀ ਰੱਖਿਆ ਮਲਕੇ ਦਬਾਤ ਮਗਾ ਕੇ ਮਲਕੇ ਉਹਨਾਂ ਨੇ ਇਹਨਾਂ ਨੂੰ ਇੱਕੋ ਜੀ ਬਿਠਾ ਲਿਆ ਉਸ ਤੋਂ ਬਾਅਦ ਕੱਲ ਵੀ ਫਿਰ ਅਸੀਂ ਕੱਲ ਤੋਂ ਪ੍ਰਵਾਰਥਕ ਨਾਲ ਸਹਿਮਤ ਹੋਇਆ ਅਸੀਂ ਜਿੰਨੇ ਪੰਜਾਬ ਦੀ ਸਰਪੰਚੀ ਯੂਨੀਅਨ ਹੈ ਸਾਰੀ ਡਟ ਕੇ ਦਾ ਸਮਰਥਨ ਕਰਾਂਗੇ ਤੇ ਵੱਧ ਤੋਂ ਵੱਧ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਉਹਨਾਂ ਤੇਰੇ ਜੰਗ ਜਾਰੀ ਰਹੂਗੀ ਅੱਜ ਅਸੀਂ ਜਿਹੜੀ ਕਮੇਟੀ ਉਹ ਬਣਾ ਲਈਏ ਤੇ ਇਹ ਕਮੇਟੀ ਜਿਹੜੀ ਇਹ ਕਾਂਜ ਦੀ ਲੜਾਈ ਲੜਉਂਦੀ ਕਿੰਨੇ ਇੱਕ ਸਰਪੰਚ ਨੇ ਗਿਣਤੀ ਵਾਈਸ ਕਰੀਏ ਤਾਂ ਜਿਹੜੇ ਹੱਕ ਚ ਆ ਚੁੱਕੇ ਨੇ ਬਾਦੂ ਸਰਪੰਚ ਬਹੁਤ ਨੇ ਜੀ ਸਰਪੰਚ ਹੌਲੀ ਹੌਲੀ ਸਾਰੇ ਮੈਸੇਜ ਪੰਜਾਬ ਦੇ ਵਿੱਚ ਵੀ ਲੈ ਇੱਕ ਹਲਕੇ ਦੇ ਸਰਪੰਚਾ ਜਿਹੜੀ ਤੁਸੀਂ ਕਮੇਟੀ ਬਣਾਈ ਹੈ ਨਹੀਂ ਜੀ ਨਹੀਂ ਇਹ ਜਿਹੜੀ ਕਮੇਟੀ ਹੱਕ ਕਮੇਟੀ ਅਸੀਂ ਹੱਥੋਂ ਦੀ ਬਣਾਈਏ ਫਰੋਜ਼ਪੁਰ ਦੀ ਤੇ ਬਾਕੀ ਜਿਹੜਾ ਸਮਰਥਨ ਹੈ ਉਹ ਪੰਜਾਬ ਦੇ ਸਾਰੇ ਸਰਪੰਚਾਂ ਦਾ ਲਵਾਂਗੇ ਸਾਡੇ ਮੇਰੀ ਪੰਜਾਬ ਦੇ ਜਿੰਨੇ ਸਰਪੰਚ ਨੇ ਸਾਡਾ ਗਰੁੱਪ ਬਣਿਆ ਉਹਦੇ ਵਿੱਚ ਗੱਲਬਾਤ ਹੋ ਚੁੱਕੀ ਸਾਰਿਆਂ ਨੇ ਕਿਹਾ ਵੀ ਕੋਈ ਗੱਲ ਨਹੀਂ ਸਾਨੂੰ ਤੁਸੀਂ ਮੈਸੇਜ ਲਾਓ ਅਸੀਂ ਤੁਹਾਡੇ ਨਾਲ ਆ ਕੇ ਖੜਾਂਗੇ ਦਰਖਾਸਤ ਦੇ ਵਿੱਚ ਦੋ ਹੀ ਨਾਮ ਨੇ ਹਾਂ ਦਰਖਾਸਤ ਦੇ ਵਿੱਚ ਦੋ ਨਾਮ ਨੇ ਜੀ ਪਰਿਵਾਰ ਨੇ ਜਿਹੜੇ ਦਿੱਤੇ ਨੇ ਉਹ ਹੀ ਨਾਮ ਨੇ ਕਾਫੀ ਸੋਸ਼ਲ ਮੀਡੀਆ ਤੁਸੀਂ ਦਿਖਾ ਰਹੇ ਹੋ ਕਿ ਆਡੀਓ ਆ ਗਈ ਕਦੇ ਕੁਝ ਆ ਗਿਆ ਹੁਣ ਅੱਜ ਕੀ ਲੱਗਦਾ ਕੋਈ ਇਨਸਾਫ ਮਿਲੇਗਾ ਬਿਲਕੁਲ ਜੀ ਇਨਸਾਫ ਵਾਸਤੇ ਸਭ ਤੋਂ ਪਹਿਲਾਂ ਜਿਵੇਂ ਜਿਵੇਂ ਆਵਾਜ਼ ਬੁਲੰਦ ਹੋਈ ਸਾਰੇ ਵੀਰ ਭਰਾ ਨਾਲ ਖੜੇ ਇਨਾ ਸਾਰੇ ਦਾ ਧੰਨਵਾਦ ਕਰਦੇ ਆਂ। ਹੋਰ ਅੱਜ ਉਸ ਵੀਰ ਨੂੰ ਜਿਸਨ ਜਿਨੇ ਕਿ ਆਤਮ ਜਿਵੇਂ ਕਿ ਖੁਦ ਨੂੰ ਨੇ ਗੋਲੀ ਮਾਰ ਲਈ ਕਿਵੇਂ ਕਿਉਂਕਿ ਡਿਪਰੈਸ਼ਨ ਬਹੁਤ ਜ਼ਿਆਦਾ ਡਿਪਰੈਸ ਸੀਗਾ। ਜਿਵੇਂ ਕਿ ਉਹਨਾਂ ਦੇ ਫਾਦਰ ਸਾਹਿਬ ਪੂਰਾ ਪਰਿਵਾਰ ਗੁਰੂ ਹਰ ਸਾਰੀ ਸਾਰੀ ਆਵਾਜ਼ ਔਰ ਜਿਸਨੇ ਕਿ ਸਰਪੰਚ ਵੀ ਮੌਕੇ ਤੇ ਆਏ ਉਹਨਾਂ ਦੇ ਨਾਲ ਖੜੇ ਉਹਨਾਂ ਦਾ ਵੀ ਇਹ ਕਹਿਣਾ ਕਿ ਅਸੀਂ ਵੀ ਇੰਨੇ ਕਿ ਪ੍ਰੇਸ਼ਾਨ ਆ ਬਸ ਇਹ ਹੈ ਕਿ ਅਸੀਂ ਪਤਾ ਨਹੀਂ ਕਿਵੇਂ ਹਿੰਮਤ ਬਣਾ ਕੇ ਰੁਕੇ ਹੋਏ ਆ। ਨਹੀਂ ਤਾਂ ਸਾਡੇ ਵੀ ਹਾਲਾਤ ਇਦਾਂ ਦੇ ਹੋਣੇ ਸੀ ਸਾਡੇ ਘਰ ਵੀ ਜਿਹੜੇ ਸਪਰਵਿਜ਼ਨ ਦੇ ਸੀਗੇ। ਹੋਣ ਵੀ ਜਦੋਂ ਇਹਦੇ ਵਿੱਚ ਪੂਰੀ ਇਨਕੁਆਇਰੀ ਹੋਊਗੀ ਜਾਂਚ ਹੋਊਗੀ ਇਹ ਜਿਹੜੀ ਕੇਸ ਹੈ ਇਹ ਜਿਹੜਾ ਅਸੀਂ ਦੇ ਰਹੇ ਹਾਂ ਕਿ ਐਫਆਰ ਹੋਣੀ ਚਾਹੀਦੀ ਹੈ ਤਾਂ ਫਾਦਰ ਸਾਹਿਬ ਵੱਲੋਂ ਸਾਰਾ ਜੋਗੀਸ਼ ਬਣਾ ਕੇ ਜੋ ਕੰਪਲੇਂਟ ਬਣਾਈ ਗਈ ਉਹਦੇ ਵਿੱਚ ਸਾਫ਼-ਸਾਫ਼ ਐਮਐਲਏ ਫੌਜਾ ਸਿੰਘ ਜੋ ਕਿ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਫੌਜਾ ਸਿੰਘ ਨਾਲ ਉਹਦਾ ਪੀ ਇਹਨਾਂ ਦੋਨਾਂ ਦੇ ਉੱਪਰ ਕਾਰਵਾਈ ਦੀ ਸੀ ਮੰਗ ਕੀਤੀ ਹੈ ਇਹਦੇ ਨਾਲ ਜਿੰਨੀਆਂ ਕੋਈ ਕੜੀਆਂ ਨੇ ਸਾਰੀ ਦੀ ਸਾਰੀਆਂ ਕੜੀਆਂ ਖੁੱਲਣਗੀਆਂ ਜਦੋਂ ਚੋਰ ਫੜਿਆ ਜਾਂਦਾ ਹੈ ਤਾਂ ਨਾਲ ਦੱਸਦਾ ਹੁੰਦਾ ਕਿ ਕਿਵੇਂ-ਕਿਵੇਂ ਕਿਹੜੇ-ਕਿਹੜੇ ਲੋਕਾਂ ਦੇ ਜ਼ਰੀਏ ਕੀ ਕੁਛ ਇਹਨਾਂ ਨੇ ਕੀਤਾ ਹੈ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵੀ ਕੋਈ ਖੁਲਾਸੇ ਹੁੰਦੇ ਆ ਉਹ ਨਾਲ ਜੋ ਵੀ ਕੀ ਇਨਕੁਆਇਰੀ ਹੁੰਦੀ ਹੈ ਪਤਾ ਲੱਗ ਜਾਏਗਾ ਆਪਾਂ ਨੂੰ ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈ ਸਚਾਈ ਕੀ ਹੈ ਤੁਸੀਂ ਆਮ ਆਦਮੀ ਪਾਰਟੀ ਦੇ ਹੋ ਜੀ ਤੁਸੀਂ ਉੱਪਰ ਸ਼ਿਕਾਇਤ ਕੀਤੀ ਵੀ ਸਾਡੇ ਪਾਰਟੀ ਦੇ ਪਰ ਸ਼ਿਕਾਇਤ ਗਈ ਹੈ ਜੀ ਦੋ ਦਿਨ ਪਹਿਲਾਂ ਫੋਜਾ ਸਿੰਘ ਐਮਐਲਏ ਨੂੰ ਉੱਪਰ ਪਾਰਟੀ ਨੇ ਬੁਲਾਇਆ 24 ਘੰਟੇ ਦਾ ਸਮਾਂ ਦਿੱਤਾ ਕਿ ਜਦ ਤਾ ਤੋਂ ਆਪਣੀ ਵੀਡੀਓ ਪਾ ਕੇ ਲੋਕਾਂ ਦੇ ਵਿੱਚ ਨਸ਼ਰ ਕਰ ਜੇ ਤੂੰ ਸੱਚਾ ਹੈ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ ਉਸੇ ਤਰੀਕੇ ਨਾਲ ਉਹਨਾਂ ਨੇ ਪਤਾ ਦਿੱਤੀ ਇੱਕ ਕ੍ਰਿਮੀਨਲ ਆਦਮੀ ਹੀ ਜਿਹਨੇ ਕ੍ਰਾਈਮ ਕੀਤਾ ਹੋਵੇ ਇਸ ਕੇਸ ਦੇ ਵਿੱਚ ਜਿੰਦੀ ਸਾਫ ਇਨਵੋਲਵਮੈਂਟ ਹੈ ਉਹੀ ਬੰਦਾ ਕਿਵੇਂ ਇਨਕੁਆਇਰੀ ਹੁੰਦਾ ਹੈਗਾ ਜੇ ਉਹਨੇ ਕਹਤਾ ਕਿ ਮੇਰੇ ਪੁੱਤਾਂ ਵਰਗਾ ਸੀਗਾ ਤੇ ਕੀ ਪਰਿਵਾਰ ਨਾਲ ਖੜਿਆ ਪਰਿਵਾਰ ਤੁਹਾਡੇ ਸਾਹਮਣੇ ਇੱਕ ਪਾਸੇ ਉਹ ਕਹਿ ਰਿਹਾ ਹੈ ਕਿ ਮੈਂ ਕਾਰਵਾਈ ਕਰਾਉਂਗਾ ਨਾਲ ਖੜਾਂਗਾ ਤਾਂ ਦੱਸੇ ਭਰਾ ਕਿੱਥੇ ਨਾਲ ਆਇਓ ਕੋਈ ਨਾਲ ਖੜਿਆ ਕੋਈ ਫੋਨ ਵੀ ਇਹਨਾਂ ਨੂੰ ਆਇਆ ਕੋਈ ਸਿੰਪਥੀ ਵਾਸਤੇ ਵੀ ਇਹਨਾਂ ਨਾਲ ਖੜੇ ਹੈ ਨਹੀਂ ਕਿਉਂ ਕਿਉਂਕਿ ਸਾਫ ਸਾਫ ਜਦੋਂ ਮੈਂ ਅੰਦਰ ਗਿਆ ਕੰਮ ਬੰਦ ਕਮਰੇ ਦੇ ਵਿੱਚ ਸਾਰੇ ਵਾਕਿਆ ਨੂੰ ਇਹਨਾਂ ਨੇ ਬਿਲਕੁਲ ਬਦਲਣ ਦੀ ਕੋਸ਼ਿਸ਼ ਕੀਤੀ ਔਰ ਇਹ ਦਿਖਾਉਣਾ ਚਾਹਿਆ ਕਿ ਸਰ ਖੇਸ ਨੂੰ ਉਦਪੁੱਤ ਕਰ ਦਈਏ ਤਾਂ ਜੋ ਅਸੀਂ ਫੜੇ ਨਾ ਜੀ ਕਿਉਂਕਿ ਸਾਫ਼-ਸਾਫ਼ ਚਾਹੇ ਪਿੱਛੇ ਤੁਸੀਂ ਰਿਕਾਰਡਿੰਗਾਂ ਸੁਣ ਰਹੇ ਹੋ ਕਿ ਵੀਡੀਓ ਮੈਡਮ ਹੈ ਜਿਹੜੇ ਮਮਦੋਟ ਇਹਨਾਂ ਨੇ ਏਰੀਆ ਲੱਗਦਾ ਉਹਨਾਂ ਦੇ ਹਸਬੈਂਡ ਕੀ ਕਹਿ ਰਹੇ ਐ ਕਿ ਸਾਨੂੰ ਇਸ ਕਰਕੇ ਉੱਥੋਂ ਬਦਲੀ ਕਰਾਉਣੀ ਪਈ ਆ ਆਪਦੀ ਕਿਉਂਕਿ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਸੀ ਦਬਾਅ ਕੌਣ ਪਾਇਆ ਕੌਣ ਪਾ ਰਿਹਾ ਸੀ ਐਮਐਲਏ ਅਤੇ ਉਸ ਦਾ ਪੀਏ ਦਬਾਅ ਕੀ ਬਣਾ ਰਹੇ ਸੀਗੇ ਕਿ ਪਿੰਡ ਦੇ ਵਿੱਚ ਕੋਈ ਦਰਖਤ ਕੱਟਿਆ ਗਿਆ ਵਜ੍ਹਾ ਕੋਈ ਹੋਰ ਕਾਰਨ ਕੋਈ ਹੋ ਇਹਦੀ ਜ਼ਿੰਦਗੀ ਰੋਲ ਦਿਓ ਏਦਾਂ ਏਦਾਂ ਜੀਆਂ ਸਾਹਮਣੇ ਜੜੀਆਂ ਗੱਲਾਂ ਸਾਹਮਣੇ ਆਈਆਂ ਉਹ ਵੀਡੀਓ ਆ ਰੇਡੀਓ ਜਿਹੜੀ ਚਲਦੀ ਚਲੀਏ ਨਜ਼ਰ ਆ ਰਹੀ ਜਿਵੇਂ ਐਮਐਲਏ ਦੇ ਪੀਏ ਦਾ ਨਾਮ ਵਾਰ-ਵਾਰ ਆ ਰਿਹਾ ਲੱਗਦਾ ਨਹੀਂ ਸੀ ਜੇ ਐਮਐਲਏ ਦੇ ਵਿੱਚ ਗਲਤ ਨਹੀਂ ਹੈਗਾ ਤਾਂ ਐਮਐਲਏ ਨੂੰ ਪਰਿਵਾਰ ਨਾਲ ਅੱਜ ਆ ਕੇ ਖੜ ਕੇ ਕਾਰਵਾਈ ਕਰਨੀ ਚਾਹੀਦੀ ਆਉਣਾ ਚਾਹੀਦਾ ਸੀ ਐਸੀ ਉਹੀ ਗੱਲ ਕਹਿ ਰਹੇ ਆ ਇੱਕ ਪਾਸੇ ਐਮਐਲਏ ਕਿਉਂਕਿ ਉੱਤੋਂ ਪਾਰਟੀ ਦਾ ਡੰਡਾ ਕੱਸਿਆ ਤਾਂ ਇਹਨੂੰ ਵੀਡੀਓ ਇਹ ਪਾਉਣੀ ਪਈ ਹੈ ਮੈਂ ਤਾਂ ਐਮਐਲਏ ਨੂੰ ਖੁੱਲੇ ਆਮ ਚੈਲੰਜ ਕਰਦਾ ਤੁਸੀਂ ਵੀ ਇਹ ਉਹਨਾਂ ਤੋਂ ਇੰਟਰਵਿਊ ਲਓ ਉਹਨਾਂ ਨੂੰ ਫੋਨ ਲਗਾਓ ਉਹਨਾਂ ਨੂੰ ਪੁੱਛ ਕਿ ਹੋ ਤਾਂ ਕਿ ਜਿੰਨੇ ਪੱਤਰਕਾਰ ਵੀਰ ਨੇ ਜੋ ਮੈਂ ਸਵਾਲ ਉਹਨਾਂ ਨਾਲ ਕੀਤੇ ਵੀ ਤੂੰ ਕੀ ਕੁਝ ਕਰ ਰਿਹਾ ਹਾਲਕੇ ਦੇ ਵਿੱਚ ਉਹਨਾਂ ਨੇ ਕੋਈ ਜਵਾਬ ਦਿੱਤਾ ਕਿਸੇ ਮੀਡੀਆ ਦੇ ਨਾਲ ਉਹਨਾਂ ਨੂੰ ਮੱਥਾ ਲੱਗ ਲੱਗਿਆ ਉਹਨਾਂ ਨਾਲ ਕਿਸੇ ਦਾ ਵੀ ਫੋਨ ਉਹਨਾਂ ਨੇ ਚੱਕਿਆ ਕਿਉਂ ਨਹੀਂ ਚੱਕਿਆ ਕਿਉਂਕਿ ਝੂਠਾ ਹੈ ਕਿਉਂਕਿ ਉਹ ਕਾਤਲ ਹੈ ਇਹ ਸਿਆਸੀ ਕਤਲ ਦੇ ਵਿੱਚ ਉਹਦਾ ਸਿੱਧਾ ਹੱਥ ਹੈ ਉਹ ਨਾਲ ਦੇ ਪੀਰ ਸਿੱਧਾ ਹੱਥ ਹੈ ਇਹ ਕਿੱਥੋਂ ਤੱਕ ਬਚਦਾ ਅਸੀਂ ਦੇਖਾਂਗੇ ਇਹ ਲੜਾਈ ਅਸੀਂ ਹੁਣ ਖੜੇ ਹੋ ਗਏ ਹਾਂ ਵੀਰ ਭਰਾ ਸਾਰਿਆਂ ਨੇ ਭਰੋਸਾ ਦਿਵਾਇਆ ਕਿ ਚਾਹੇ ਪੰਚਾਇਤਾਂ ਨੇ ਮੈਂਬਰ ਨੇ ਸਰਪੰਚ ਨੇ ਯੂਨੀਅਨ ਹੈ ਹਰ ਪਾਰਟੀ ਹਰੇਕ ਨੇ ਪੂਰਾ ਆਪਣਾ ਸਮਰਥਨ ਦਿੱਤਾ ਹੈ ਸੰਘਰਸ਼ ਅਸੀਂ ਦਿਨੋ ਦਿਨ ਵੱਡਾ ਕਰਦੇ ਜਾਵਾਂਗੇ ਜੇਕਰ ਇਹਨਾਂ ਨੂੰ ਇਨਸਾਫ ਨਾ ਮਿਲਿਆ ਠੀਕ ਹੈ ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ ਆਮ ਆਦਮੀ ਪਾਰਟੀ ਨਾਲ ਅਸੀਂ ਜਦੋਂ ਜੁੜੇ ਆ ਇੱਕ ਇਨਕਲਾਬ ਲੈ ਕੇ ਜੁੜੇ ਸੀਗੇ ਅੱਜ ਵੀ ਪਾਰਟੀ ਨਾਲ ਖੜੇ ਆ ਔਰ ਅੱਗੇ ਵੀ ਖੜੇ ਰਾਂਗੇ ਪਰ ਗੱਲ ਇਹ ਹੈ ਕਿ ਅਸੀਂ ਇਨਸਾਫ ਵਾਸਤੇ ਚਾਹੇ ਸਾਨੂੰ ਸਾਡੀ ਪਾਰਟੀ ਦੇ ਵਿਰੁੱਧ ਵੀ ਕਿਉਂ ਨਾ ਜਾਣਾ ਪਵੇ ਅਸੀਂ ਕੋਈ ਵੀ ਹੱਦ ਤੱਕ ਜਾਵਾਂਗੇ ਪਰ ਇਸ ਵੀਰ ਦੀ ਜਾਨ ਜਾਇਆ ਨਹੀਂ ਜਾਏਗੀ ਇਹਨੂੰ ਅਸੀਂ ਇਨਸਾਫ ਦਿਵਾ ਕੇ ਰਾਂਗੇ ਤਾਂ ਜੋ ਅੱਗੇ ਕਿਸੇ ਦਾ ਪੁੱਤ ਜਸ਼ਨ ਦੀ ਤਰ੍ਹਾਂ ਆਪਣੀ ਜਾਨ ਨਾ ਲਾਵੇ ਐਤਵਾਰ ਅੰਤਿਮ ਉਦੋਂ ਤੱਕ ਪਾਠ ਦਾ ਜਿਹੜਾ ਭੋਗ ਨਹੀਂ ਪਾਇਆ ਜਾਏਗਾ ਜਸ਼ਨ ਦਾ ਉਦੋਂ ਤੱਕ ਭੋਗ ਨਹੀਂ ਪਾਇਆ ਜਾਏਗਾ ਜਦ ਤੱਕ ਜਸ਼ਨ ਨੂੰ ਇਨਸਾਫ ਨਹੀਂ ਮਿਲ ਜਾਂਦਾ ਸਾਥ ਸਾਥ ਪਰਿਵਾਰ ਦਾ ਵੀ ਇਹ ਕਹਿਣਾ ਹੈ ਅਸੀਂ ਸਾਰੇ ਪਰਿਵਾਰ ਦੇ ਨਾਲ ਖੜੇ ਆ ਨਾ ਪਰਿਵਾਰ ਨਾਲ ਵੀ ਇਸ ਵਿਸ਼ੇ ਤੇ ਗੱਲ ਕਰੂੰਗਾ ਐ ਅੰਤਿਮਰਦਾਨ ਸਿਕੀ ਐਤਵਾਰ ਕਹਿੰਦੇ ਵੀ ਉਹਨੂੰ ਹੁਣ ਅੱਗੇ ਕਰਤਾ ਪਾਤਾ ਜੀ ਅੱਗੇ ਐ ਕਰਤਾ ਦਿੰਦੇ ਰਹੇ ਨੇ ਦੋ ਜੀ ਜੇ ਤਾਂ ਕੱਲ ਤੱਕ ਕੋਈ ਕਰ ਦੇ ਕਾਰਵਾਈ ਸਾਥ ਦਿੰਦੇ ਨੇ ਆਪਾਂ ਨੂੰ ਕੱਲ 12 ਵਜੇ ਤੇ ਕਰ ਤਿੰਨ ਵਜੇ ਤੇ ਕਰ 4 ਵਜੇ ਤੇ ਕਰ ਜੇ ਨਾ ਦੇਣਗੇ ਫਿਰ ਆਪਾਂ ਪਾਠ ਕੋ ਅੱਗੇ ਕਰ ਜਾਏਗਾ ਹਮਮ ਜਦੋਂ ਇਨਸਾਫ ਮਿਲੇਗਾ ਉਦੋਂ ਹੀ ਭੋਗ ਪਾਵਾਂਗੇ ਜਿੰਨਾ ਚਿਰ ਨਾ ਮਿਲੇਗਾ ਭੋਗ ਨਹੀਂ ਪਾਵਾਂਗੇ ਕਿਉਂ ਜਦੋਂ ਭੋਗ ਪੈ ਜਾਂਦਾ ਜੀ ਸਾਰਾ ਕੰਮ ਬੰਦ ਹੋ ਜਾਂਦਾ ਹੈ ਉਹਨਾਂ ਚਿਰ ਜਨਤਾ ਸਾਰੀ ਸਾਡੇ ਘਰੇ ਜਿੰਨੀ ਬੜੀ ਆਵੇ ਚਾਹ ਪਾਣ ਪੰਚਾਇਤ ਜੀ ਰਾਣੀ ਪੰਚਾਇਤ ਯੂਨੀਅਨ ਦੇ ਪ੍ਰਧਾਨ ਕੌਣ ਨੇ ਤੁਸੀਂ ਰਾਣਾ ਜੀ ਕੀ ਕਹਿਣਾ ਚਾਹੁੰਦੇ ਕਿੰਨੀਆਂ ਪੰਚਾਇਤਾਂ ਨੇ ਜਿਹੜੀਆਂ ਸਮਰਥਨ ਦੇ ਵਿੱਚ ਆਈਆਂ ਨੇ ਕਿੰਨੀ ਗਿਣਤੀ ਉਹਨਾਂ ਦੀ ਕਹਿ ਲਈਏ ਭਾਜੀ ਇਸ ਟਾਈਮ ਤਾਂ ਸਾਰੀਆਂ ਸਾਰੇ ਬਲਾਕ ਦੀਆਂ ਪੰਚਾਇਤਾਂ ਹੀ ਸਮਰਥਨ ਦੇਣ ਨੂੰ ਤਿਆਰ ਨੇ ਠੀਕ ਹੈ ਜੀ ਯੋਗੀ ਇਹ ਇੱਕ ਹਾਦਸਾ ਬਹੁਤ ਵੱਡਾ ਹੋਇਆ ਇੱਕ ਉਹ ਵੀ ਸਰਪੰਚ ਸੀਗਾ ਸਾਨੂੰ ਸਰਪੰਚ ਪ੍ਰਾਧ ਦੇ ਨਾਲ ਖੜਨਾ ਰਹਿ ਗਿਆ ਇੱਕ ਇਨਸਾਨ ਹੋਣ ਦੇ ਨਾਲ ਤੇ ਇਨਸਾਨੀਅਤ ਦੇ ਨਾਲ ਕਰਨਾ ਚਾਹੀਦਾ ਮੈਂ ਵੀ ਆਮਰਦੀ ਪਾਰਟੀ ਦਾ ਵਲੰਟੀਅਰ ਹਾਂ ਮੈਂ ਵੀ ਆਮਰਦੀ ਪਾਰਟੀ ਦੇ ਸੀਐਮ ਸਾਹਿਬ ਦੇ ਨਾਲ ਕੰਮ ਕਰ ਰਿਹਾ 2014 ਤੋਂ ਪਾਰਟੀ ਦੇ ਨਾਲ ਕੰਮ ਕਰ ਰਿਹਾ ਤੇ ਸਾਨੂੰ ਪਾਰਟੀ ਤੇ ਬਹੁਤ ਭਰੋਸਾ ਹੈ ਕਿ ਉਹ ਇਨਸਾਫ ਕਰੂਗਾ ਉਹ ਇਸ ਪਰਿਵਾਰ ਦੇ ਨਾਲ ਖੜਨਗੇ ਕਿਉਂਕਿ ਇੱਕ ਹੋਣਾ ਹਰ ਬੱਚਾ ਸੀ ਉਹਦੇ ਬਹੁਤ ਸ਼ੌਂਕ ਸੀਗੇ ਕਿ ਮੈਂ ਕੰਮ ਕਰਾਂ ਉਹ ਕੰਮ ਨਹੀਂ ਕਰਨ ਜਿੱਥੇ ਹੁਣ ਇਹਦੇ ਚ ਐਮਐਨਏ ਸਾਹਿਬ ਦੀ ਇਨਵੋਲਵਮੈਂਟ ਕਹਿ ਰਹੀ ਆ ਇਹਦੇ ਚ ਪੀਏ ਦੀ ਸਿੱਧੀ ਨੂਰਮੈਂਟ کہہ ਰਹੀ ਆ ਠੀਕ ਆ ਇਹਨੂੰ ਸਿਆਸੀ ਪੋਲੀਟਿਕਲ ਮਟਰ کہہ ਰਹੀ ਆ ਜੇ ਹੈਗਾ ਤੇ ਇਹਦੀ ਜਾਂਚ ਹੋਵੇ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ ਬੰਦੀ ਪਰਿਵਾਰ ਨੂੰ ਹਮਸਾਬ ਕੀਤਾ ਜਾਵੇ ਅਸੀਂ ਨਾਲ ਆ ਸਾਨੂੰ ਪਰਿਵਾਰ ਜਿੱਥੇ ਜਦੋਂ ਵੀ ਆਵਾਜ਼ ਦੇਊਗਾ ਅਸੀਂ ਖੜੇ ਹੋਵਾਂਗੇ ਜਦੋਂ ਵੀ ਮੋਢਾ ਨਾ ਮੋਢਾ ਲਾ ਕੇ ਖੜੇ ਆ ਜੋ ਵੀ ਸਾਡੇ ਤੱਕ ਸੇਵਾ ਲਉਣਗੇ ਅਸੀਂ ਤਾਂ ਬਿਲਕੁਲ ਸਾਰਿਆਂ ਨੂੰ ਮੈਂ ਦੱਸ ਦੇਵਾਂ ਕਿ ਪਿਛਲੇ ਦਿਨੀ ਪਿੰਡ ਤਰੇਡਾ ਹਲਕਾ ਗੁਰੂ ਅਰਸਾ ਦਾ ਪਿੰਡ ਫਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਸ਼ਨ ਬਾਵਾ ਨਾਂ ਦੇ ਇੱਕ ਸਰਪੰਚ ਬਹੁਤ ਛੋਟੀ ਉਮਰ ਦਾ ਸਰਪੰਚ ਜਿਸ ਨੇ ਆਪਣੇ ਆਪ ਨੂੰ ਖੁਦ ਨੂੰ ਗੋਲੀ ਮਾਰ ਕੇ ਜਿੰਮਨੀ ਲੀਲਾ ਖਤਮ ਕਰ ਲਈ ਸੀ ਤੇ ਉਸ ਕੜੀ ਵਿੱਚ ਨਵਾਂ ਮੋੜ ਆਇਆ ਉਸ ਦਾ ਪਰਿਵਾਰ ਔਰ ਉਹ ਬਹੁਤ ਸਾਰੇ ਸਰਪੰਚ ਪੰਚ ਔਰ ਮੋਤਵਾਰ ਬੰਦੇ ਜਿਹੜੇ ਗੁਰੂ ਹਰਸਾਹੇ ਇਲਾਕੇ ਦੇ ਖਾਸ ਕਰਕੇ ਪੰਚਾਇਤ ਯੂਨੀਅਨ ਦੇ ਪ੍ਰਧਾਨ ਵੀ ਉਹ ਸਾਰੇ ਜਣੇ ਰਲ ਕੇ ਵ代ਕ ਫੌਜਾ ਸਿੰਘ ਸਰਾਰੀ ਗੁਰੂ ਹਰਸਾਹੇ ਅਤੇ ਉਹਨਾਂ ਦੇ ਪੀਏ ਬਚਿੱਤਰ ਸਿੰਘ लाੜੀ ਦੇ ਖਿਲਾਫ ਦਰਖਾਸਤ ਦੇਣ ਆਏ ਆ ਕਿ ਉਹਨਾਂ ਦੀ ਵਜ੍ਹਾ ਕਰਕੇ ਸਾਡੇ ਪੁੱਤਰ ਦੀ ਜਸ਼ਨ ਬਾਬਾ ਦੀ ਜਾਨ ਗਈ ਆ ਤਾਂ ਇਹ ਸਾਰੇ ਲੋਕ ਇਹ ਸਾਰੇ ਪਰਿਵਾਰ ਦੇ ਨਾਲ ਆਏ ਨੇ ਦਰਦ ਲੈ ਕੇ ਆਏ ਨੇ ਹੁਣ ਦੇਖਣਾ ਹੈ ਕਿ ਜਾਂਚ ਜਿਹੜੀ ਹੈ ਪੁਲਿਸ ਅਧਿਕਾਰੀਆਂ ਦੀ ਕਿਸ ਪਾਸੇ ਨੂੰ ਜਾਂਦੀ ਹੈ ਤਾਂ ਅੱਜ ਦੀ ਕੜੀ ਫੌਜਾ ਸਿੰਘ ਸਰਾਰੀ ਵਿਧਾਇਕ ਗੁਰੂ ਹਰ ਸਹਾਏ ਅਤੇ ਉਹਨਾਂ ਦੇ ਪੀਏ ਬਚਿੱਤਰ ਲਾਡੀ ਦੇ ਉੱਤੇ ਦੋਸ਼ ਲਾਏ ਨੇ ਪਰਿਵਾਰ ਨੇ ਕਿ ਸਾਡਾ ਮੁੰਡਾ ਇਹਨਾਂ ਦੇ ਕਰਕੇ ਇਹਨਾਂ ਦੇ ਐਕਸਾਉਣ ਕਰਕੇ ਆਪਣੀ ਜੀਵਨ ਲੀਲਾ ਜਿਹੜਾ ਉਹ ਖਤਮ ਕਰ ਗਿਆ ਤਾਂ ਇਹ ਸਾਰਾ ਪਰਿਵਾਰ ਅੱਜ ਅਰ ਅਰਖਾਸਤ ਦੇਣ ਆਇਆ ਉਹਨਾਂ ਦੇ ਖਿਲਾਫ ਵਦਾਇਕ ਫੌਜਾਂ ਸੇ ਇਕਸਰਾਰੀ ਗੁਰੂ ਹਰਸਾਏ ਅਤੇ ਉਹਨਾਂ ਦੇ ਪੀਏ ਦੇ ਖਿਲਾਫ ਦਰਖਾਸਤ ਦੇਣ ਲਈ ਸਾਰੀ ਪਰਿਵਾਰ ਅਤੇ ਪੰਚ ਸਰਪੰਚ ਪੂਰੀ ਯੂਨੀਅਨ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ ਤੇ ਸਾਰੇ ਜਣੇ ਦਰਖਾਸਤ ਦੇਣ ਆਏ ਆ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਦੀ ਜਾਂਚ ਵਿੱਚ ਕੀ ਸਾਹਮਣੇ ਆਉਂਦਾ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਜਦੋਂ ਜਸ਼ਨ ਬਾਬਾ ਦੀ ਜਿਸ ਦਿਨ ਮੌਤ ਹੁੰਦੀ ਹੈ ਤਾਂ ਪੋਸਟਮਾਰਟਮ ਵੀ ਨਹੀਂ ਕੀਤਾ ਗਿਆ ਤਾਂ ਵਿਧਾਇਕ ਫੋਜਾ ਸਿੰਘ ਸਰਾਰੀ ਅਤੇ ਉਹਨਾਂ ਦੇ ਪੀਏ ਪਰਿਵਾਰ ਦੇ ਵਿੱਚ ਪਹੁੰਚੇ ਸਨ ਤੇ ਇਹ ਵੀ ਖਬਰਾਂ ਆਈਆਂ ਸਨ ਕਿ ਉਹਨਾਂ ਦੇ ਪੀਏ ਨੂੰ ਉੱਥੇ ਧੱਕੇ ਮਾਰੇ ਗਏ ਔਰ ਲੋਕਾਂ ਨੇ ਬਾਹਰ ਕੱਢਿਆ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ ਸਨ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਬਾਹਰ ਆਈਆਂ ਸੀ ਰੋਸ ਸੀਗਾ ਪਰਿਵਾਰ ਦੇ ਵਿੱਚ ਅੱਜ ਉਹ ਬਾਹਰ ਨਿਕਲੇ ਪਹਿਲਾਂ 2-3 ਦਿਨ ਜਿਹੜੇ ਆਏ ਉਹਨਾਂ ਦੇ ਵਿੱਚ ਪਰਿਵਾਰ ਨੇ ਕੋਈ ਵੀ ਖਲਾਸਾ ਨਹੀਂ ਕੀਤਾ ਪਰ ਬੀਤੇ ਕੱਲ ਪਰਿਵਾਰ ਨੇ ਇਹ ਖਲਾਸਾ ਕਰ ਦਿੱਤਾ ਕਿ ਜਿਹੜੇ ਸਾਡੇ ਪੁੱਤਰ ਦੀ ਹੱਤਿਆ ਜਾਂ ਜੀਵਨ ਲੀਲਾ ਉਹਨਾਂ ਨੇ ਖਤਮ ਕੀਤੀ ਹੈ ਤਾਂ ਉਹਦੇ ਵਿੱਚ ਸਰਦਾਰ ਫੌਜਾਂ ਸੇ ਸਰਾਰੀ ਵ代ਕ ਰੂ ਹਰਸਾਏ ਅਤੇ ਉਹਨਾਂ ਦੇ ਪੀਏ ਦਾ ਹੱਥ ਹੈ ਉਹਨਾਂ ਦੇ ਬਕਸਾਉਣ ਕਰਕੇ ਸਾਡੇ ਪੁੱਤਰ ਨੇ ਜਸ਼ਨ ਬਾਵਾ ਨੇ ਤੁਹਾਨੂੰ ਦੱਸ ਦਈਏ ਕਿ ਪੁਸਤੀ ਦਾ ਖਿਡਾਰੀ ਜਸ਼ਨ ਬਾਵਾ 25 ਕੋ ਸਾਲ ਦੇ ਕਰੀਬ ਉਮਰ ਮੰਨ ਦੇ ਵਿੱਚ ਚਾਹ ਓ ਮੰਗਾ ਲੈ ਕੇ ਸਰਪੰਚ ਬਣਿਆ ਸੀ ਕਿ ਪਿੰਡ ਦੇ ਵਿੱਚ ਬਹੁਤ ਸਾਰਾ ਕੰਮ ਕਰਾਊਗਾ ਪਰ ਥੋੜੇ ਫਖਵੇ ਦੇ 8-9 ਮਹੀਨੇ ਦੀ ਸਰਪੰਚੀ ਕਰਨ ਤੋਂ ਬਾਅਦ ਉਸਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜੀਮਨ ਲੀਲਾ ਜਿਹੜੀ ਆ ਖਤਮ ਕਰ ਲਈ ਸੀ